ਉਹ ਕੁੱਤੀ ਵਿੱਚ ਹੀ ਵਸ ਉਹਨਾਂ ਨੇ ਕਲੇਸ਼ ਕੀਤਾ ਮੇਰੇ ਛੋਟੀਆਂ ਮਾਰੀਆਂ ਮੈਨੂੰ ਅੰਦਰ ਜਾ ਕੇ ਫੜ ਲਿਆ ਜੀ ਤੰਬੂ ਦੇ ਉੱਥੋਂ ਮੈਂ ਫਿਰ ਛੁੱਟ ਕੇ ਇੱਧਰੋਂ ਭੱਜਿਆ ਜੀ ਫਿਰ ਮੈਂ ਇੱਕ ਉੱਥੇ ਜਾ ਕੇ 112 ਡਾਇਲ ਕੀਤਾ ਜੀ ਹੋਣੀ ਕਾਰਵਾਈ ਬੰਦਾਣ ਕਰਦੇ ਮੇਰਾ ਜੀ ਗਰੀਬ ਬੰਦਿਆਂ ਯਾਰ ਮੇਰਾ ਤੇ ਰੋਲਾ ਫੇਰਾ ਮੈਂ ਨਾਮ ਜਗਰਾਤ ਸਿੰਘ ਰਾਜੀ ਭਾਈ ਠੀਕ ਹੈ ਤਾਂ ਹੋ ਜਿਹੜੀ ਹੈ ਘਟਨਾ ਜੀ ਇਹ ਕੋਈ ਕੁੱਤੀ ਦਾ ਰੌਲਾ ਸੀ ਇਹਨਾਂ ਦਾ ਕੋਈ ਤੇ ਮੁਲਾਜ਼ਮ ਵੀ ਆਏ ਨੇ ਸੀ ਘੁੰਮਣਾ ਜੀ ਉਸ ਟਾਈਮ ਤੇ ਸਾਡੇ ਸਾਹਮਣੇ ਜਣੀ ਮੁਲਾਜ਼ਮਾਂ ਦੇ ਸਾਹਮਣੇ ਵੀ ਇਹਨੂੰ ਵਿਚਾਰ ਨੂੰ ਕੁੱਟਮਾਰ ਕਰਦੇ ਸੀਗੇ ਤੇ ਇਹ ਲੁੱਕ ਗਿਆ ਵਿਚਾਰਾ ਕਿਤੇ ਉਦੋਂ ਬਾਅਦ ਦੇ ਵਿੱਚ ਉਹ ਚਲੇ ਗਿਆ ਇਹਨੂੰ ਮੁਲਾਜ਼ਮਾਂ ਕਦੇ ਪਰੇ ਹੋ ਜਾ ਇਹ ਵੀ ਵਿਚਾਰਾ ਪਰੇ ਹੋ ਗਿਆ ਉਹ ਇਧਰ ਨੂੰ ਆ ਗਏ ਅਸੀਂ ਪਿੱਢ ਨੂੰ ਚਲੇ ਗਏ ਜੀ ਆ ਘਟਨਾ ਤੋਂ ਬਾਅਦ ਉਸ ਟਾਈਮ ਤਾਂ 7:00 ਵਜੇ ਦਾ ਟਾਈਮ ਸੀਗਾ ਜੀ ਤੇ ਆ ਘਟਨਾ ਨਹੀਂ ਪਤਾ ਇਹ ਬਾਅਦ ਹੋਈ ਹੈ ਜੀ ਸਵੇਰ ਦੀ ਜਾਵੇ ਰਾਤ ਨਹੀਂ ਰਾਤ ਰਾਤ 8:00 ਵਜੇ ਅੱਡੇ 7:00 ਵਜੇ ਦਾ ਟਾਈਮ ਸੀਗਾ ਸ਼ਹਿਰਾਂ ਦੇ ਲੋਕ ਕੀ ਕਰਦੇ ਇਹਦਾ ਮੁਲਾਜ਼ਮਾਂ ਕਹਿੰਦੇ ਜੀ ਪਰਚਾ ਦਵਾਂਗੇ ਸੀ ਉਹਨਾਂ ਦੇ ਤੇ ਬਾਕੀ ਇਹਨਾਂ ਦਾ ਜਿਹੜਾ ਉਹ ਸਾਮਾਨ ਹੈ ਚਕਾਉਣਗੇ ਕਿ ਐਸ ਸਾਮਾਨ ਦੀ ਦਾ ਮਰਜ਼ੀ ਚ ਆਏ ਇਹਨਾਂ ਦਾ ਚ ਆਉਣਾ ਦਾ ਉਹਨੂੰ ਖਾਲੀ ਕਰਾਉਣਗੇ ਜੀ ਜਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਆਪਣਾ ਜੀ ਨਹਿਰ ਤੇ ਜੀ ਗੜੀ ਗੜੀ ਵਾਲੀ ਨਹਿਰ ਤੇ ਪੜਾ ਲਾਇਆ ਜੀ ਇੱਥੇ ਨਾ ਆਪਣੇ ਸਿੰਘ ਚਲੋ ਹੈ ਤਾਂ ਆਪਣੇ ਬਾ ਮੇਰਾ ਨਾਮ ਨਾਜਰ ਸਿੰਘ ਆ ਜੀ ਪਿੰਡ ਮੇਰਾ ਮੁਗਲੇ ਵਾਲਾ ਜੀ ਕਿਹੜੀ ਰਾਤ ਕੱਤਣਾ ਹੋਏ ਕੀ ਕਿੰਨੇ ਕ ਵਜੇ ਕਰ ਇਹ 9 ਦਾ 10:00 ਵਜੇ ਦੀ ਹੈ ਜੀ ਇਹ ਗੱਲਬਾਤ ਕੀ ਹੋਈ ਹੈ ਗੱਲਬਾਤ ਇੱਕ ਕੁੱਤੀ ਛੋਟੀ ਜੀ ਉਹ ਰੱਖ ਗਈ ਸੀਗੀ ਇੱਥੇ ਮੇਰੇ ਕੋਲ ਛੱਡ ਗਈ ਸੀ ਮੈਂ ਨਾਲ ਕਿਹਾ ਵੀ ਇਹ ਕੁੱਤੀ ਨਾ ਛੱਡੋ ਇੱਥੇ ਤੁਸੀਂ ਇਹਦਾ ਰੋਡ ਚੱਲਦਾ ਸੀ ਅੰਡ ਸੀਗੀ ਉਹ ਬੱਚਾ ਸੀਗਾ ਕਿੰਨੇ ਕੇ ਸਮੇਂ ਉਹ 2 ਮਹੀਨੇ ਦੀ ਹੋਣੀ ਹੈ ਜੀ ਕੁੱਤੀ ਸੀਗੀ ਉਹ ਕੁੱਤੀ ਉਰੇ ਪਰੇ ਹੋ ਗਈ ਸਾਡੇ ਸੁੱਤੇ ਪੇਰੇ ਵਿੱਚ ਸਾਨੂੰ ਪਤਾ ਨਹੀਂ ਲੱਗਿਆ ਕਿੱਥੇ ਚਲੀ ਗਈ ਇੱਕ ਦਿਨ ਪਿੰਡ ਦੇ ਵਿੱਚ ਵੀ ਚਲੀ ਗਈ ਸਾਨੂੰ ਫੋਨ ਕੀਤਾ ਸੰਘਨੇ ਅਸੀਂ ਤੁਰਨੋ ਚੱਕ ਕੇ ਲਿਆਂਦੀ ਅੰਦਰੋਂ ਜਾ ਕੇ ਉਹ ਕੁੱਤੀ ਵਿੱਚ ਹੀ ਬਸ ਉਹਨਾਂ ਨੇ ਕਲੇਸ਼ ਕੀਤਾ ਮੇਰੇ ਛੋਟੀਆਂ ਮਾਰੀਆਂ ਮੈਨੂੰ ਅੰਦਰ ਜਾ ਕੇ ਫੜ ਲਿਆ ਜੀ ਤੰਬੂ ਦੇ ਉੱਥੋਂ ਮੈਂ ਫਿਰ ਛੁੱਟ ਕੇ ਇਧਰ ਨੂੰ ਭੱਜਿਆ ਜੀ ਫਿਰ ਮੈਂ ਇੱਕ ਉੱਥੇ ਜਾ ਕੇ 112 ਡਾਇਲ ਕੀਤਾ ਜੀ ਮੁਲਾਜ਼ਮਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਮੇਰਾ ਨੰਬਰ ਲਿਆ ਮੇਰਾ ਨਾਂ ਨੂੰ ਪੁੱਛ ਕੇ ਜੀ ਉਹਨਾਂ ਨੇ ਫਿਰ ਉਹਨਾਂ ਨੇ ਮੱਛਵਾਰੇ ਖਾਣੇ ਦੇ ਵਿੱਚ ਫੋਨ ਕੀਤਾ ਉੱਥੋਂ ਫਿਰ ਮੁਲਾਜ਼ਮ ਆਇਆ ਜੀ ਮੁਲਾਜ਼ਮਾਂ ਦੇ ਹੁੰਦੇ ਹੋਏ ਵੀ ਮੈਨੂੰ ਮਤਲਬ ਮਾਰਨ ਪੈਂਦੇ ਸੀ ਉਹ ਤਾਂ ਮੈਨੂੰ ਮੁਲਾਜ਼ਮਾਂ ਨੇ ਬਚਾਇਆ ਜੀ ਗੱਡੀ 'ਚ ਬਾੜ ਕੇ ਮੈਨੂੰ ਫਿਰ ਪਰੇ ਛੱਡ ਗਏ ਮੈਨੂੰ ਕਹਿੰਦੇ ਵੀ ਤੂੰ ਸਾਈਡ ਤੇ ਹੋ ਜਾ ਹਜੇ ਵੀ ਇਹ ਇਹਨਾਂ ਦਾ ਪਤਾ ਕੋਈ ਨਹੀਂ ਕੀ ਕਰਨੇ ਉਹਨਾਂ ਦਾ ਜਵਾਬ ਲਾ ਕੇ ਫਿਰ ਕੀਤਾ ਅਗ ਲਾਈ ਉਹਨਾਂ ਨੇ ਮੋਟਰਸਾਈਕਲ ਅੰਦਰ ਲਾਇਆ ਹੁੰਦਾ ਜੀ ਮੇਰਾ ਲੋਕ ਲਾ ਕੇ ਉਹਨਾਂ ਨੇ ਮੋਟਰਸਾਈਕਲ ਬਾਹਰ ਕੱਢਿਆ ਬਾਹਰ ਖਿੱਚ ਕੇ ਇਹਦੇ ਉੱਤੇ ਪਰਾਲੀ ਸਿੱਟ ਕੇ ਅੱਗ ਲਾਤੀ ਉਹ ਪਰੇ ਖੜ ਕੇ ਦੇਖਦਾ ਸੀ ਫਿਰ ਮੈਂ ਮਲਾਜਨ ਨੂੰ ਫੋਨ ਕੀਤਾ ਮੈਂ ਕਿਹਾ ਜੀ ਪਤਾ ਨਹੀਂ ਤਾਂ ਮੋਟਰਸਾਈਕਲ ਨੂੰ ਅੱਗ ਲਾਈ ਪਤਾ ਨਹੀਂ ਤੰਬੂ ਨੂੰ ਵੀ ਲਾਟਾਂ ਨਿਕਲਦੀਆਂ ਉੱਤੇ ਇਹ ਕਹਿੰਦੇ ਕੋਈ ਨਹੀਂ ਵੀ ਕਾਰਵਾਈ ਕਰਾਂਗੇ ਉਹਨਾਂ ਦੇ ਤੇ 16 ਬੰਦੇ ਦੋ ਜੀ ਹੈ ਜੀ ਇਹ ਇੱਕ ਤਾਂ ਹੀ ਜਗਤਵਿੰਦਰ ਸਿੰਘ ਜਾਦੂ ਕਹਿੰਦੇ ਆ ਮੁੱਤੋਂ ਪਿੰਡ ਆ ਜੀ ਇੱਕ ਉਹਦੇ ਨਾਲ ਗगनਦੀਪ ਆ ਜੀ ਉਹ ਹੈਗਾ ਜੀ ਆਪਣੇ ਦੂਜੇ ਪਿੰਡ ਦਾ ਮੋਸ਼ਕਾਬਾਦ ਉਹਦੇ ਸਾਥੀ ਹੋਇਆ ਇਹ ਨੇ ਸਾਥੀ ਜਦੋਂ ਹੈ ਤਾਂ ਬਾਣੇ ਵਾਲੇ ਦਾ ਸਾਰੇ ਭਰਾ ਹੀ ਹੁੰਦੇ ਆਂ ਪਰ ਇਹਨਾਂ ਨੇ ਸਾਡੇ ਨਾਲ ਬਧੀਕੀ ਬਹੁਤ ਤਕੜੀ ਕੀਤੀ ਹੈ। ਇਹ ਦਾਰੂ ਕੀ ਸੀ ਜਿਹੜਾ ਪੂਰੇ ਵਿੱਚ ਰੋਲਾ ਆਇਆ। ਟੂਰੀ ਪਿੱਛੇ ਹੋਇਆ ਜੀ। ਇਹ ਕੰਮ ਕੀ ਕਰਦੇ ਨੇ ਉਹ? ਉਹ ਕੰਮ ਉਹਨਾਂ ਨੇ ਕਾੜਨੇ ਵਾਲਾ ਦੁੱਧ ਲਾਇਆ ਸੀ ਮਰਾਲੇ ਥਾਣੇ ਦੇ ਸਾਹਮਣੇ ਤੇ ਜੈਰੀਆਂ। ਪ੍ਰਸ਼ਾਸਨ ਵੱਲੋਂ ਕੀ ਕਰਦੇ? ਅਸੀਂ ਤਾਂ ਇਹੀ ਕਹਿੰਦੇ ਆਂ ਵੀ ਸਾਨੂੰ ਤਾਂ ਹਜੇ ਵੀ ਖਤਰਾ ਹੀ ਫੋਨ ਆ ਰਹੇ ਨੇ ਉਹਨਾਂ ਦੇ। ਅਸੀਂ ਤਾਂ ਕਹਿੰਦੇ ਆਂ ਧਮਕੀਆਂ ਫੁੱਲ ਦਿੰਦੇ ਆ ਉਹ ਕਹਿੰਦਾ ਤੈਨੂੰ ਦੇਖਣਾ ਹੀ ਦੇਖਣਾ। ਨਾ ਇਹਨਾਂ ਨੂੰ ਇਹ ਵੀ ਪੁੱਛਿਆ ਵੀ ਮੈਂ ਕਹਾ ਭਾਈ ਮੇਰਾ ਕਸੂਰ ਤਾਂ ਦੱਸੋ ਕੀ ਆ ਮੈਂ ਤੁਹਾਡਾ ਜਾਂ ਆਪਰਾ ਤੁਹਾਨੂੰ ਮੈਂ ਪੈਸੇ ਵੀ ਦਿੰਦਾ ਰਿਆਂ ਪਾਪਾ ਜੀ ਇੱਥੇ ਤੁਹਾਨੂੰ ਪਤਾ ਕਿੰਨੀ ਕਮਾਈ ਆ 1000 ਰੁਪਏ ਕਿੱਥੇ ਕਰੀਦੇ ਠੀਕ ਹੈ ਨਾ ਮੈਂ ਤਾਂ ਕੰਮ ਸੇਵਾ ਚ ਸਰੀਏ ਦਾ ਕੰਮ ਕਰਦਾ ਹੀ ਪਾਪਾ ਜੀ ਆਪਣਾ ਪੇਂਟ ਦਾ ਕੰਮ ਆ ਮਾਦਾ ਕੰਮ ਸੇਵਾ ਚ ਰਿਆਂ ਗੁਰੂ ਘਰਾਂ ਚ ਆ ਬਾਣਾ ਰਨਾ 2 ਸਾਲ ਤੋਂ ਪਾਇਆ ਜੀ ਅਮਰ ਤੇ ਸ਼ੱਕੀ ਅੰਦਾ ਮੈਂ ਕੀ ਜਿਹੜੇ ਕੀ ਕਹ ਰਹੇ ਜਿਹੜੀ ਸਰੂਪੀਏ ਉਹਨਾਂ ਦੀ ਹੈ ਛੱਤਰ ਪਾਪਾ ਜੀ ਇੱਕ ਮੇਰੀ ਨਾਗਣੀ ਆ ਜੀ ਉਹਨਾਂ ਕੋਲ ਤੇ ਇੱਕ ਖੰਡਾ ਆ ਜੀ ਕੀ ਕੋਈ ਕੋਈ ਖਾਧੀ ਆ ਮੈਂ ਜੀ ਰਿਪੋਰਟ ਦੂਜੇ ਹੋਣੇ ਕੀਤਾ ਤਾਂ ਜੀ ਹਜੇ ਮੈਂ ਮੈਨੂੰ ਮੈਂ ਦਰਦਾ ਮੈਂ ਘਰ ਰੋਜ਼ ਮੈਂ ਜੀ ਇੱਥੋਂ ਮੈਨੂੰ 11 ਵਜੇ ਮੈਂ ਉੱਥੇ ਕਿਸੇ ਕੋਲ ਜਾ ਕੇ ਸੁੱਤਾ ਬਿਸਤਰਾ ਲੈ ਕੇ ਬੰਬਾਈ ਮੈਂ ਠੰਡ 'ਚ ਸੁੱਤਾ ਰਾਤ ਮੇਰੇ ਹੱਲਪ 'ਚ ਹਜੇ ਵੀ ਦਰਦ ਹੋ ਰਿਹਾ ਜੀ ਸਿਰ 'ਚ ਦਰਦ ਹੋ ਰਿਹਾ ਇੱਥੇ ਉਹਨਾਂ ਨੇ ਨਸ਼ਾ ਕੀਤਾ ਜੀ ਇਹ ਰਾਤ ਹੋਇਆ ਜੀ ਇੱਥੇ ਇੱਕ ਨਾਜਰ ਆ ਜਿਹੜੇ ਸ਼ੈਂਟ ਲਾਇਆ ਸੀ ਇਹਨਾਂ ਨਾਲ ਕੋਈ ਝਗੜਾ ਹੋਇਆ ਤੇ ਇੱਕ ਬਾਈਕ ਨੂੰ ਅੱਖ ਵੀ ਲੱਗੀ ਇਹ ਕਿੰਨੇ ਵਜੇ ਘਟਨਾ ਲਾ ਜੀ ਰਾਤ 1:30 10 ਵਜੇ ਦੀ ਗੱਲ ਹੈ ਜੀ ਇਆਪਸੂ ਰੇਲਵੇ ਵੀ ਨਹੀਂ ਪਹਿਲਾਂ ਦੇਖੋ ਅਸੀਂ ਸਟੇਟਮੈਂਟ ਲਿਖਣੀ ਆ ਸਟੇਟਮੈਂਟ ਦੇ ਆਧਾਰ ਤੇ ਅੱਗੇ ਅਸੀਂ ਪੂਰੀ ਕਾਰਵਾਈ ਕਰਾਂਗੇ ਉਹਦੇ ਵਿੱਚ ਸਾਰਾ ਕੁਝ ਹੀ ਪਤਾ ਲੱਗ ਜਾਣਾ ਜੀ ਕੀ ਰਣਜ ਸੀ ਕੀ ਕਰ ਰਹੀ ਸੀ ਇਹ ਕੋਈ ਗੱਲ ਦਾ ਰਖ ਹੋਇਆ ਕੋਈ ਸਮਾਂ ਵਿੱਚ ਸੋ ਇਹ ਸਟੇਟਮੈਂਟ ਵੀ ਹੀ ਲਿਖਾਣੀ ਆ ਉਹਨਾਂ ਨੂੰ ਰਾਤ ਅਸੀਂ ਕਹਿੰਦਾ ਸੀ ਵੀ ਸਟੇਟਮੈਂਟ ਲਿਖਾ ਦਿਓ ਮੋਟਰ ਕਿਹੜਾ ਜੀ ਇਹ ਪਲਟੀਨਾ ਮੋਟਰ ਸੈਂ ਕਿੰਨੇ ਵਾਰੀ ਕੰਪਲੇਂਟ ਆਈ ਹੈ ਇਹ ਸਾਡੇ ਕੋਲ 8:30 ਵਜੇ ਸਾਨੂੰ ਕਾਲ ਆਈ ਸੀ ਅਸੀਂ ਆ ਗਏ ਸੀ ਉਸ ਤੋਂ ਬਾਅਦ ਉਹਨਾਂ ਨੇ ਟਾਈਮ ਦਿੱਤਾ ਫਿਰ ਆਏ ਨਹੀਂ ਅਜੇ ਵੀ ਇਹਨਾਂ ਦੀ ਬੇਟੀ ਕਰ ਰਹੇ ਆ ਅਸੀਂ ਜੋਨੋ ਨੇ ਬਿਆਨ ਖਾਤਾ ਫਿਰ ਅੱਗੇ ਕਾਰਵਾਈ ਸ਼ੁਰੂ ਕਰਨੀ ਹੈ